ਇਧਰ ਪਹਿਲੀ ਰੇਡ ਰਾਜੂ ਕਾਸਰ ਤੋਂ ਨੌਜਵਾਨ।
ਲਾ ਪਹਿਲੀ ਕਬੱਡੀ ਪੈ ਰਹੀ ਹੈ, ਤਾੜੀਆਂ ਮਾਰ ਦਿਓ ਜ਼ੋਰਦਾਰ। ਪਹਿਲੀ ਕਬੱਡੀ ਪਾਉਣੀ ਸ਼ੱਕਰਪੁਰੀਆ ਅੱਗੇ ਨੂੰ ਵਾਧਾ ਹੋਇਆ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਸੁੱਖੇ ਪੰਜਾਬ ਮੋਟਰ ਵਾਲੇ ਦਾ ਤੇ ਨਾਲ ਹਰਮਨਪ੍ਰੀਤ ਵੀਰਾਂ ਨੂੰ ਕਹਿੰਦੇ ਪਹਿਲੇ ਤਿੰਨ ਜੱਫੇ ਜਿਹੜੇ ਪੈਂਹਠ ਤਿੰਨ ਹਜ਼ਾਰ ਦੇ ਡੀਟੀਓ ਅਰੇ ਡੀਟੀਓ ਸਾਲ ਲੱਗਾ, ਤਾੜੀਆਂ ਮਾਰ ਦਿਓ ਜ਼ੋਰਦਾਰ।
ਚਾਰ ਕਿਆ ਬਾਤ, ਸੱਤ ਫੁੱਟ ਤੋਂ ਉੱਪਰ ਵੀ ਕੱਦ ਹੋਵੇਗਾ ਨੌਜਵਾਨ ਦਾ। ਨਾ ਸੋਲਾਂ ਦਾ ਗੁਰਲਾਲ ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵਧਿਆ ਹੋਇਆ ਤੇ ਦੇਖਾਂਗੇ ਇਹਦੀ ਕਹਿੰਦੇ ਪੰਜਾਬ ਮੋਟਰ ਵਾਲੇ ਸੁੱਖੇ ਦੇ ਨਾਲ ਯਾਰੀ ਹੈ, ਜਿਹੜਾ ਐਡੀਲੇਡ ਦੇ ਵਿੱਚ ਰਹਿੰਦਾ, ਪਰਥ ਦੇ ਵਰਲਡ ਕਬੱਡੀ ਕੱਪ ਦੇ ਲਈ ਵੱਡਾ ਯੋਗਦਾਨ ਹੁੰਦਾ ਹੈ ਤੇ ਸਿਡਨੀ ਸੁੱਖ ਗੇਮਾਂ ਦੇ ਵਿੱਚ।
ਖੀਰਾ ਖੀਰਾ ਵਾਲੀ ਪਿੰਡ ਹੈ ਕਹਿੰਦੇ ਦੁੱਲੇ ਦਾ, ਜਿਹਨੇ ਕਬੱਡੀ ਪਾਈ ਹੈ। ਅਰਸ਼ ਡੀਟੀਓ ਨੇ ਪਹਿਲਾ ਜੱਫਾ ਲਾ ਕੇ ਕਮਾਲ ਕਰ ਦਿੱਤੀ ਹੈ। ਹੁਣ ਵੇਖਣਾ ਕੌਣ ਹੈ ਚੋਟੀ ਦਾ ਜੱਫਾ ਲਾ ਰਿਹਾ ਹੈ। ਲੈ ਵੀ
ਪੁੱਤਰ ਤੇ ਸਰਦਾਰ ਬਾਵਾ ਸਿੰਘ ਜੀ ਹੌਲਦਾਰ ਉਹਨਾਂ ਦਾ ਪੁੱਤਰਾ ਤੇ ਹਰਮਨਪ੍ਰੀਤ ਸਿੰਘ ਜੀ ਡੀਐਸਪੀ ਸਾਹਿਬ ਉਹਨਾਂ ਦਾ ਯਾਰ ਰੱਖਦਾ ਹੈ, ਜਿਹੜੇ ਕਹਿੰਦੇ ਇੱਕ ਇੱਕ ਜੱਫੀ ਦੋਵਾਂ ਜੱਫੀਆਂ ਦੇ ਜਿਹੜੇ ਇੱਕ ਇੱਕ ਜੱਫੇ ਹੋ ਗਏ ਨੇ। ਔਰ ਮੈਨੂੰ ਲੱਗਾ ਬਾਜੂ ਦਾ ਵੀ ਇੱਕ ਜੱਫਾ ਹੋ ਗਿਆ, ਤਿੰਨਾਂ ਜੱਫਿਆਂ ਤੇ।
ਡੀਟੀਓ ਲਗਾਤਾਰ ਜੱਫੇ ਉਧਰ ਵੀ ਲੱਗੇ ਹੈ। ਹੁਣ ਵੇਖਣਾ ਟੀਨੇ ਨੂੰ ਕੌਣ ਡੱਕੂਗਾ, ਕੌਣ ਰੱਖਦਾ ਧੌਣ ਵਿੱਚ ਹੱਥ, ਕੌਣ ਕਰਵਾਉਂਦਾ ਪੈ ਜਾ ਪੈ ਜਾ। ਇਹ ਹੈ ਕੌਣ ਮੁੰਡਾ ਸਿਰਾ ਲਾਉਣ ਜਾ ਰਿਹਾ, ਜੱਫਾ ਚੋਟੀ ਦਾ ਲਾਉਣ ਜਾ ਰਿਹਾ ਐਨ ਖੇਡ ਮੈਦਾਨ ਦੇ ਵਿੱਚ। ਇੱਥੋਂ ਵੀ ਪਲੇਅਰ ਪਿੱਛੇ ਆ ਜਾਂਦੀ, ਮੇਰੀ ਬੇਨਤੀ ਹੈ। ਅਗਲੀ ਕਬੱਡੀ ਵੇਖਣਾ ਗਦਰ, ਅਗਲੀ ਕਬੱਡੀ ਪਾਉਣ ਲਈ ਵਾਧਾ ਹੋਇਆ। ਚਾਰ ਜਾਫੀ ਹੁਣ ਵੇਖਣਾ ਤਿਆਰ ਬਰ ਤਿਆਰ ਨੇ। ਡੀਟੀਓ ਲਾਊ ਜੱਫੇ, ਡੀਟੀਓ ਨਾਲ ਮੇਲਾ ਬਣੂ ਮੇਰੇ ਪੰਜਾਬੀ ਕਰੇ ਵਾਜੇ ਵਾਲੇ। ਮਾਣ ਜਾਣਾ ਇਸ ਪਿੰਡ ਨੂੰ, ਮਾਣ ਜਾਣਾ ਤਿੰਮੋਵਾਲ ਨਗਰ ਨੂੰ। ਕਹਿੰਦੇ ਇਸ ਪਿੰਡ ਦਾ ਜੰਪਲ ਸੁੱਖਾ ਕਹਿੰਦੇ ਐਡੀਲੇਡ ਆਸਟ੍ਰੇਲੀਆ ਦੇ ਵਿੱਚ ਵੱਡਾ ਨਾਮ ਕਮਾ ਰਿਹਾ ਹੈ। ਦੁਨੀਆ ਦੇ ਮਹਾਨ ਖਿਡਾਰੀ ਆਸਟ੍ਰੇਲੀਆ ਖਿਡਾਏ ਹੈ ਤੇ ਆਸਟ੍ਰੇਲੀਆ ਦੇ ਵਿੱਚ ਕਹਿੰਦੇ ਸੁੱਖਾ ਡਾਲਰ ਵੰਡਦਾ ਹੈ ਤੇ ਅੱਜ ਰੁਪਈਏ ਵੰਡੇ ਜਾ ਰਹੇ ਹੈ। ਸੁੱਖੇ ਦੀ ਚਰਚਾ ਹੈ, ਸੁੱਖੇ ਦਾ ਕਹਿੰਦੇ ਚਹੇਤਾ ਅਭੀ
ਅਰਸ਼। ਅਭੀ ਅਰਸ਼ ਤੇ ਅਭੀ, ਅਰਸ਼ ਤੇ ਅਭੀ, ਅਰਸ਼ ਤੇ ਅਭੀ। ਬਈ Chohla Sahib ਵਾਲਿਆ, ਪੰਜਾਬ।
ਮੋਟਰਸ ਵਾਲੇ
ਜਾਂ ਫਿਰ ਵੇਖਣਾ ਸ਼ੇਰ ਹੈ, ਜਾਂ ਫਿਰ ਵੇਖਣਾ ਗਿੰਦੀ ਵਰਗੇ, ਜਾਂ Chohla Sahib ਦੀ ਧਰਤੀ ਦਾ ਬਾਜੂ। ਚਾਰ ਜਾਫੀ ਪੱਟੇ ਨੇ, ਹੁਣ ਵੇਖਣਾ ਕੌਣ ਟੀਮੇ ਦੀ ਪੈਂਦੀ ਰੇਡ ਉੱਪਰ, ਕਿਹੜਾ ਖਿਡਾਰੀ ਗਿੰਦੀ ਫੇਰ।
ਦੇ ਪਹਿਲੇ ਤਿੰਨ ਜੱਫੇ ਲਾਉਣ ਵਾਲੇ ਜਾਫੀ ਤੇ ਪੰਜ ਹਜ਼ਾਰ ਜਿਹੜਾ ਲਾਇਆ ਸੀਗਾ ਉਹ ਭਰਾ ਨੇ ਪਹੁੰਚਦਾ ਕਰ ਦਿੱਤਾ ਹੈ। ਜੋਧਾ ਵਾਦਾ ਰਵੇ। ਔਰ ਗਿੰਦੀ ਤੱਕ ਉਹ ਮੈਚ ਜਿਹੜੀ ਪਹੁੰਚਦਾ ਹੋ ਚੁੱਕੀ ਹੈ। ਇਧਰਲੀ ਸਾਈਡ ਰੇਡ ਪਈ ਹੋਈ ਹੈ, ਰੇਡ ਪਈ ਹੋਈ ਹੈ ਤੇ ਸਾਹਮਣੇ ਟੱਕਰ ਕਿਸ ਦੇ ਨਾਲ, ਕਿਸ ਦੇ ਨਾਲ
ਤੇ ਸੁੱਖਾ ਕਹਿੰਦਾ ਲੈ ਵੀ ਖੇਮ ਕਰਨੀ ਜਦੋਂ ਫਾਈਨਲ ਹੋਇਆ ਤੇ ਗੱਲਾਂ ਬਾਤਾਂ ਟਿਕਾਣੇ ਲੱਗ ਜਾਣੀਆਂ। ਹਰਮਨ ਯੂਕੇ ਚੇਚੇ ਤੌਰ ਤੇ ਪੁੱਜਾ ਹੋਇਆ। ਲਓ ਪੈਂਦੀ ਰੇਡ ਤੇ ਚਾਰ ਜਾਫੀ ਨੂੰ ਵੇਖਣਾ ਟੀਟੀਓ ਰੱਖਦਾ ਕਮਾਲ, ਤੇ ਫੈਸਲਾ ਜਿਹੜਾ ਹੈ ਨੰਬਰ ਜਾਫੀ ਨੇ ਆਪਣੀ ਟੀਮ ਦੇ ਵਾਸਤੇ ਜੋੜ ਦਿੱਤਾ ਹੈ। ਐਨ ਚੁੱਟੀ ਦਾ ਪਿੰਡ ਜੋੜਦਾ
ਬਣਾ ਗਿਆ ਮੁੰਡਾ, ਸਿਰਾ ਲਾ ਗਿਆ ਮੁੰਡਾ। ਆਓ ਕਹਿੰਦੇ ਸਿਰਾ ਲਾ ਗਿਆ ਮੁੰਡਾ, ਮੇਲਾ ਬਣਾ ਗਿਆ ਮੁੰਡਾ। ਆਓ ਅਭੀ ਖਹਿਰੇ ਮਾਝੇ ਵਾਲਾ ਆ ਗਿਆ ਮੁੰਡਾ, ਅਭੀ ਖਹਿਰੇ ਮਾਝੇ ਵਾਲਾ ਆ ਗਿਆ ਮੁੰਡਾ। ਏ ਅਰਸ਼ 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 ਤੇ ਅਭੀ ਖਹਿਰੇ ਮਾਝੇ ਵਾਲਾ। ਕਬੱਡੀ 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 ਕਬੱਡੀ, ਕੀ ਬਾਤ। ਭਲਵਾਨ ਦੇ ਪਿੰਡ ਦਾ ਨਾਇਣ ਕਹਿੰਦੇ ਕਬੱਡੀ ਪਾ ਰਿਹਾ, ਇਹ ਗੱਗੀ ਦੇ ਪਿੰਡ ਦਾ।
ਸੋਨਾ ਦਾ
ਆਹ ਸਾਹਮਣੇ ਵੇਖਾਂਗੇ ਕਬੱਡੀ ਦਾ ਜੌਨ ਸੀਨਾ, ਇੱਕ ਕੰਨੀ ਦੇ ਉੱਪਰ ਹੈ ਸ਼ੇਰਾ, ਨਾਲ ਗੋਰੀ ਹੋ ਜਾ ਸਾਹਮਣੇ। ਬੱਲੇ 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 ਬੱਲੇ, ਸੁਖਮਨ ਦਾ ਵੀਰ, ਇਹਨੂੰ ਸੁਖਮਨ ਅਰਸ਼ ਆਖਿਆ ਜਾਂਦਾ ਹੈ। ਕੀ ਬਾਤ। ਓਏ ਮਾਝੇ ਵਾਲਾ
ਖਹਿਰੇ ਮਾਝੇ ਵਾਲਾ ਅਗਲੀ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਟੀਟੀਓ ਅੱਜ ਕਿਹੜੇ ਗੋਰੀ ਨਾਲ ਯਾਰੀ ਪਗਾਉਲੀ ਭਜਾਇਆ, ਅੱਜ ਇਹਨੂੰ ਨਾਲ ਯਾਰੀ ਪਗਾਉਲੀ ਭਜਾ ਹੋਇਆ। ਹੁਣ ਵੇਖਣਾ ਸ਼ੇਰੇ ਵਰਗੇ ਬਾਜੂ ਭਲਵਾਨ, ਜਦੋਂ ਕਹਿੰਦੇ ਹੁੰਦੇ ਆ ਕਿ ਦਾ ਮਾਰੇ ਭਲਵਾਨੀ ਰੇਡਰ ਦੂਰੇ ਕਰ ਦਿੰਦਾ।
ਤੇ ਪਲਾਂ ਦੇ ਵਿੱਚ ਹੀ ਘੱਟ ਦੇ ਨੰਬਰ ਪੂਰੇ ਕਰ ਦਿੰਦਾ।
ਟੀਟੀਓ
ਛੋਟੇ ਥਾਪੀ ਤੇ ਨੰਬਰ ਹੋਊਗਾ ਡੇਢ। ਇਹਦੀਆਂ ਵੀ ਤਿੰਨ ਰੇਡਾਂ, ਹਰਸ਼ ਦੀਆਂ ਤਿੰਨ ਰੇਡਾਂ ਤੇ ਮੇਰੇ ਮਿੱਤਰੋ ਘਿਓ ਦਾ ਪੀਪਾ ਸਾਡੇ ਸੋਨੂ ਯੂਕੇ ਵੱਲੋਂ ਘਿਓ ਦੇ ਪੀਪੇ ਵਾਲੀ ਪਹਿਲੀ ਕਬੱਡੀ ਪੈ ਗਈ ਮੇਰੇ ਮਿੱਤਰੋ। ਇਹ ਨੰਬਰ ਲੈਣਾ ਜਾਫੀਆਂ ਤੋਂ ਬੜਾ ਔਖਾ, ਬਾਕੀ ਰੇਡ ਡੇਢ ਦੀ ਪਹਿਲੀ ਉਹ ਜਾਫੀ ਰੇਡਰ ਨੂੰ ਨਿੰਬੂ ਵਾਂਗਰਾਂ ਨਿਚੋੜ ਕੇ ਰੱਖ ਦਿੰਦਾ ਜੇ ਰੇਡਰ ਕਰ ਜੇ ਕੋਈ ਅਣਗਹਿਲੀ। ਇਹ ਆ ਹਰਸ਼ ਅਮੀਪੁਰੀਆ ਘਿਓ ਦੇ। ਭਾਜੀ ਗਰਾਊਂਡ ਕਲੀਅਰ ਕਰ ਦਿਓ ਜੀ ਪਲੀਜ਼। ਆ ਵੀ ਪਿੱਛੇ ਹੋ ਜਾਓ ਭਾਜੀ, ਕੈਮਰੇ ਵਾਲਾ ਆਖ ਰਿਹਾ ਮੈਚ ਸੁਪਰ ਹੈ। ਅੱਛਾ, ਕਹਿੰਦੇ ਸਾਡੀ ਇੱਕ ਫੋਟੋ ਕਰਾਉਣੀ ਹੈ, ਕਰ ਲਓ, ਤੇ ਬਾਅਦ 'ਚ ਅਸੀਂ ਮੋਟਰਸਾਈਕਲਾਂ ਤੇ ਪਿੰਡਾਂ ਨੂੰ ਜਾਣਾ ਹੈ ਤੇ ਸਾਨੂੰ ਮਾਨ ਸਨਮਾਨ ਦੇ ਦਿਓ।
ਲਾ ਟੀਟੀਓ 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 ਖੇਡ ਕਬੱਡੀ ਦਾ ਹੁਣ ਮੂਹਰੇ ਅਰ ਕੇ ਕਰ ਗਿਆ ਕਮਾਲ।
ਧੰਨਵਾਦ।
ਡੀਟੀਓ ਸਿਰਾ ਲਾ ਗਿਆ, ਡੀਟੀਓ ਮੇਲਾ ਪਾ ਗਿਆ, ਬੁੱਢੇ ਦੇ ਵਾਲੇ ਆਂਦੀ ਹੈ। ਡੀਟੀਓ ਕੱਦ ਇੱਕੋ ਜਿਹਾ, ਹੁਣ ਵੇਖਣਾ ਸਰੀਰ ਇੱਕੋ ਜਿਹਾ, ਕੌਣ ਲੱਗਦਾ ਟੁੱਟ ਕੇ, ਕੌਣ ਕਰਵਾਉਂਦਾ ਪੈ ਜਾ ਪੈ ਜਾ। ਪੈਂਦੀਆਂ ਨੇ ਰੇਡਾਂ ਜਦੋਂ ਚੜ ਚੜ ਕੇ, ਦੇਖਣਾ ਜਮਾਨਾ 'ਚ ਖੜ ਖੜ ਕੇ। ਪੈਂਦੀ ਰੇਡ ਚਾਰ ਜਾਂ ਫਿਰ ਟੀਟੀਓ ਨਾਲ ਪੈ ਗਿਆ ਪੰਗਾ। ਟੀਟੀਓ ਦੂਜਾ ਜੱਫਾ ਲਾ ਗਿਆ, ਤਾੜੀਆਂ ਮਾਰ ਦਿਓ।
ਇਧਰ ਕਹਿੰਦੇ ਆਕਾਸ਼ ਕਿੰਨਵੇਂ ਪਾਉਂਦੀ ਸਿੰਘ ਸਰਦਾਰ ਉਪਕਾਰ ਨਾਮ ਹੈ, ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਬਾਰਡਰ ਦੇ ਲਾਗੇ ਪਿੰਡ ਹੈ। ਤੇ ਦੂਸਰੇ ਪਾਸੇ ਕਹਿੰਦੇ ਜਾਫੀ, ਆਇਓ ਰੱਬਾ, ਓਏ ਚੋਲੇ ਵਾਲਾ ਪੈ ਜਾਂਦਾ, ਛੱਡਦਾ ਨਹੀਂ ਫਿਰ ਖਹਿੜਾ। ਇਹ ਆ ਕਾਠਾ ਦੇਖੋ ਮੁੰਡੇ ਦਾ ਸਰੀਰ। ਇਹ ਆ ਕਹਿੰਦੇ ਮੇਰੇ ਵੀਰੋ ਤਰਸੇਮ ਸਿੰਘ ਦੋਧੀ ਦਾ ਪੁੱਤ, ਬਲੇਰ ਪਿੰਡ ਹੈ ਮੇਰੇ ਮਿੱਤਰੋ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ। ਇਹ ਆ ਬਲੇਰਾਂ ਵਾਲਾ ਲਵ ਕਬੱਡੀ ਪਾ ਰਿਹਾ ਹੈ। ਦੂਸਰੇ ਪਾਸੇ ਕਹਿੰਦੇ ਇਹ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਮਾਨ ਸਿੰਘ ਵਾਲੇ ਦੀ ਧਰਤੀ ਦਾ ਗੰਦੀ। ਬੱਲੇ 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 ਬੱਲੇ, ਆਹ ਲਵ ਬਲੇਰਾਂ ਵਾਲਾ ਨੰਬਰ ਦਾ।
ਜਾਂ ਫਿਰ ਚੋਲਾ ਸਾਹਿਬ ਦਾ ਬਾਜੂ ਤਿਆਰ ਹੈ। ਗੋਰੀ ਦੇ ਕੁਝ ਫੇਦੇ ਵੱਡਾ ਪਿਆਰ ਪੈਂਦੀ ਰੇ
ਹੋਣਾ ਦਸ ਹਜ਼ਾਰ ਦਾ ਤੇ ਚੋਲਾ ਸਾਹਿਬ ਦੇ ਅਰਸ਼ ਦਾ ਇੱਕ ਜੱਫਾ ਪੰਜ ਹਜ਼ਾਰ ਦਾ ਆਹ ਲੱਗਣ ਜਾ ਰਿਹਾ ਤਿੰਮੋਵਾਲ ਦੀ ਗਰਾਊਂਡ। ਏ ਬੱਲੇ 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 ਬੱਲੇ, ਕਬੱਡੀ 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 ਕਬੱਡੀ, ਆਹ ਧੜਕਾ ਧੜਕਾ ਹੁੰਦਾ ਹੋਇਆ ਨੰਬਰ ਜਿਹੜਾ ਰੇਡਰ ਦਾ।
ਜਿਹੜੇ ਭਰਾਵਾਂ ਨੇ ਪਹਿਲਾਂ ਮੇਰੇ ਕੋਲ ਪੈਸੇ ਪਾਏ ਆ ਕਿ ਗੋਰੀ ਦਾ ਗਿਆਰਾਂ ਸੌ ਹੈ, ਸੋ ਕੀਪਾ ਵੀ ਰਾਗਾ ਪੈਸੇ ਪੁੱਜਦੇ ਕਰ ਦਿਓ ਤੇ ਮੋ ਵਾਲੀਆਂ ਫੇਰ ਜੇ ਜੱਫਾ ਲੱਗ ਗਿਆ, ਤਾੜੀਆਂ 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 ਰੁਕਣੀਆਂ ਨਹੀਂ ਚਾਹੀਦੀਆਂ। ਪੰਜ ਹਜ਼ਾਰ
ਇਧਰ ਸਾਹਿਬ, ਇਧਰ ਨੌਜਵਾਨ ਦੀ ਲਾਸਟ ਕਬੱਡੀ ਦੇਸੀ ਘਿਓ ਦੇ ਟੀਨ ਵਾਲੀ ਪੈ ਰਹੀ ਹੈ। ਆਹ ਲੱਗ ਗਿਆ, ਆਹ ਲੱਗ ਗਿਆ ਚੋਲਾ ਸਾਹਿਬ ਦਾ ਅਰਸ਼।
ਬੋਲੇ ਸੋ ਨਿਹਾਲ।
ਪੰਜ ਹਜ਼ਾਰ ਪਲੱਸ ਟੀਮ ਦਾ ਜਿਹੜਾ ਹਜ਼ਾਰ ਦਿੱਤਾ ਜਾਣਾ ਹੈ। ਅਰਸ਼ ਦਾ ਇੱਕ ਜੱਫਾ ਦੇਸੀ ਘਿਓ ਦੇ ਟੀਨ ਵਾਲਾ ਪੈਂਡਿੰਗ ਹੈ। ਲਾ ਸਾਹਮਣੇ ਦੇਖਾਂਗੇ, ਬਾਜੂ ਭਲਵਾਨ ਹੈ। ਗੋਰੀ ਨੇ ਦੋਨੋਂ ਜੱਫੇ ਜੜ ਦਿੱਤੇ ਹੈ, ਅੱਜ ਤਿੰਮੋਵਾਲ ਨਚਾ ਦਿੱਤਾ ਹੈ। ਆਹ ਸਾਹਮਣੇ ਦੇਖਾਂਗੇ, ਲੱਗਦਾ ਹੋਇਆ ਜ਼ੋਰ। ਇਹ ਜੌਨ ਸੀਨਾ, ਜੌਨ ਸੀਨਾ ਕਬੱਡੀ ਦਾ, ਜੌਨ ਸੀਨਾ ਕਬੱਡੀ ਦਾ, ਸ਼੍ਰੀ ਮੁਕਤਸਰ ਸਾਹਿਬ ਵਾਲਾ ਕਰਦਾ ਹੋਇਆ ਕਮਾਲ।
ਅਗਲੀ ਕਬੱਡੀ ਬਲੇਰਾ ਵਾਲਾ ਫੇਰ ਪਾਉਣ ਲਈ ਵਾਧਾ ਹੋਇਆ। ਚਾਰ ਜਾਂ ਫੇਰ ਟੀਟੀਓ ਨੇ ਮੇਲਾ ਬਣਾਇਆ ਹੋਇਆ। ਲਵ ਨੇ ਕਬੱਡੀ ਪਾਈ ਹੈ, ਕਦੇ ਸੱਜੇ ਟੱਚ ਮਾਰ ਰਿਹਾ, ਕਦੇ ਖੱਬੇ। ਟੀਟੀਓ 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 ਟੀਟੀਓ, ਕੱਟੂ ਚਲਾਨ ਬਲੇਰਾ ਬਲੇਰਾ, ਟੱਕ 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 ਟੱਕ, ਕਬੱਡੀ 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 ਕਬੱਡੀ।
ਓ ਸ਼ਾਬਾਸ਼ ਯਾਰ।